ਇਹ ਇੱਕ ਉੱਨੀ ਤਰੀਕ ਨੂੰ ਥਾਣਾ ਸਾਹਨੇਵਾਲ ਤੇ ਏਡੀਸੀਪੀ ਜ਼ੋਨ ਦੋ ਤੇ ਏਸੀਪੀ ਇੰਡਸ ਸਾਊਥ ਦੇ ਏਰੀਏ ਦੇ ਵਿੱਚ, ਥਾਣੇ ਸਾਹਮ- ਸਾਹਨੇਵਾਲ ਦੇ ਏਰੀਏ ਦੇ ਵਿੱਚ ਉੱਥੇ ਇੱਕ ਮਨੀ ਟ੍ਰਾਂਜੈਕਸ਼ਨ ਦੀ ਜਿਹੜੀ ਸ਼ਾਪ ਸੀ, ਉਹਦੇ ਉੱਤੇ ਗਨ ਪੁਆਇੰਟ ਤੇ ਚਾਰ ਬੰਦਿਆਂ ਨੇ ਜਿਹੜੀ ਉੱਥੇ ਵਾਰਦਾਤ ਕੀਤੀ ਸੀ ਤੇ ਉਹਦੇ ਕੋਲੋਂ ਕਰੀਬ ਪਝੱਤਰ ਹਜ਼ਾਰ ਰੁਪਇਆ ਜਿਹੜਾ ਉਹਦੇ ਕੋਲ ਗਨ ਪੁਆਇੰਟ ਤੇ ਖੋਇਆ ਸੀ। ਇਹਦੇ ਵਿੱਚ ਸਾਡੀ ਏਸੀਪੀ ਸਾਊਥ ਹੋਰਾਂ ਦੀ ਸੁਪਰਵਿਜ਼ਨ ਦੇ ਵਿੱਚ ਜਿਹੜਾ ਐਸਐਚਓ ਸਾਹਨੇਵਾਲ ਹੋਰਾਂ ਨੇ ਬੜਾ ਅੱਛਾ ਕੰਮ ਕੀਤਾ। ਇਹਨਾਂ ਨੇ ਇਹਦੇ ਵਿੱਚ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਕੋਲੋਂ ਦੋ ਵੈਪਨ ਜਿਹੜੇ ਆ, ਜਿਹੜੇ ਇਹਨਾਂ ਨੇ ਵਾਰਦਾਤ ਵਰਤੇ ਸੀ, ਉਹ ਜਿਹੜੇ ਆ ਰਿਕਵਰ ਕੀਤੇ ਆ, ਜਿਹਦੇ 'ਚ ਇੱਕ ਬੱਤੀ ਬੋਰ ਹੈ ਜਿਹਦੇ ਨਾਲ ਛੇ ਜਿੰਦਾ ਰੌਂਦ ਹੈ ਤੇ ਪਲੱਸ ਇੱਕ ਬਾਰਾਂ ਬੋਰ ਦਾ ਜਿਹੜਾ ਕੱਟਾ ਹੈ। ਇਹ ਦੋ ਵੈਪਨ, ਦੋ ਮੋਟਰਸਾਈਕਲ, ਬਾਰਾਂ ਹਜ਼ਾਰ ਰੁਪਇਆ ਤੇ ਪਲੱਸ ਜਿਹੜੇ ਦਾਤ ਜਿਹੜੇ ਉਹ ਇਹ ਬਾਕੀ ਬੰਦਿਆਂ ਕੋਲ ਸੀ, ਉਹ ਵੀ ਜਿਹੜੇ ਬਰਾਮਦ ਕੀਤੇ ਆ। ਤੇ ਇਹਨਾਂ ਨੂੰ ਹੁਣ ਮਾਨਯੋਗ ਕੋਰਟ 'ਚ ਪੇਸ਼ ਕਰਕੇ ਹੋਰ ਵੀ ਫਰਦਰ ਸਾਡੀ ਜਿਹੜੀ ਕੋਈ ਹੋਰ ਸਨੈਚਿੰਗ ਦੀਆਂ ਕੋਈ ਵਾਰਦਾਤਾਂ, ਉਹਨੂੰ ਵੈਰੀਫਾਈ ਕਰਕੇ ਉਹਨਾਂ ਨੂੰ ਵੀ ਟਰੇਸ ਕੀਤਾ ਜਾਊਗਾ ਤੇ ਇਹਨਾਂ ਨੂੰ ਨਾਮਜ਼ਦ ਕੀਤਾ। Thank you. ਇਹ ਇੱਕ ਉੱਨੀ ਤਰੀਕ ਨੂੰ ਥਾਣਾ ਸਾਹਨੇਵਾਲ ਤੇ ਏਡੀਸੀਪੀ ਜ਼ੋਨ ਦੋ ਤੇ ਏਸੀਪੀ ਇੰਡਸ ਸਾਊਥ ਦੇ ਏਰੀਏ ਦੇ ਵਿੱਚ, ਥਾਣੇ ਸਾਹਮ- ਸਾਹਨੇਵਾਲ ਦੇ ਏਰੀਏ ਦੇ ਵਿੱਚ ਉੱਥੇ ਇੱਕ ਮਨੀ ਟ੍ਰਾਂਜੈਕਸ਼ਨ ਦੀ ਜਿਹੜੀ ਸ਼ਾਪ ਸੀ, ਉਹਦੇ ਉੱਤੇ ਗਨ ਪੁਆਇੰਟ ਤੇ ਚਾਰ ਬੰਦਿਆਂ ਨੇ ਜਿਹੜੀ ਉੱਥੇ ਵਾਰਦਾਤ ਕੀਤੀ ਸੀ ਤੇ ਉਹਦੇ ਕੋਲੋਂ ਕਰੀਬ ਪਝੱਤਰ ਹਜ਼ਾਰ ਰੁਪਇਆ ਜਿਹੜਾ ਉਹਦੇ ਕੋਲ ਗਨ ਪੁਆਇੰਟ ਤੇ ਖੋਇਆ ਸੀ। ਇਹਦੇ ਵਿੱਚ ਸਾਡੀ ਏਸੀਪੀ ਸਾਊਥ ਹੋਰਾਂ ਦੀ ਸੁਪਰਵਿਜ਼ਨ ਦੇ ਵਿੱਚ ਜਿਹੜਾ ਐਸਐਚਓ ਸਾਹਨੇਵਾਲ ਹੋਰਾਂ ਨੇ ਬੜਾ ਅੱਛਾ ਕੰਮ ਕੀਤਾ। ਇਹਨਾਂ ਨੇ ਇਹਦੇ ਵਿੱਚ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਕੋਲੋਂ ਦੋ ਵੈਪਨ ਜਿਹੜੇ ਆ, ਜਿਹੜੇ ਇਹਨਾਂ ਨੇ ਵਾਰਦਾਤ ਵਰਤੇ ਸੀ, ਉਹ ਜਿਹੜੇ ਆ ਰਿਕਵਰ ਕੀਤੇ ਆ, ਜਿਹਦੇ 'ਚ ਇੱਕ ਬੱਤੀ ਬੋਰ ਹੈ ਜਿਹਦੇ ਨਾਲ ਛੇ ਜਿੰਦਾ ਰੌਂਦ ਹੈ ਤੇ ਪਲੱਸ ਇੱਕ ਬਾਰਾਂ ਬੋਰ ਦਾ ਜਿਹੜਾ ਕੱਟਾ ਹੈ। ਇਹ ਦੋ ਵੈਪਨ, ਦੋ ਮੋਟਰਸਾਈਕਲ, ਬਾਰਾਂ ਹਜ਼ਾਰ ਰੁਪਇਆ ਤੇ ਪਲੱਸ ਜਿਹੜੇ ਦਾਤ ਜਿਹੜੇ ਉਹ ਇਹ ਬਾਕੀ ਬੰਦਿਆਂ ਕੋਲ ਸੀ, ਉਹ ਵੀ ਜਿਹੜੇ ਬਰਾਮਦ ਕੀਤੇ ਆ। ਤੇ ਇਹਨਾਂ ਨੂੰ ਹੁਣ ਮਾਨਯੋਗ ਕੋਰਟ 'ਚ ਪੇਸ਼ ਕਰਕੇ ਹੋਰ ਵੀ ਫਰਦਰ ਸਾਡੀ ਜਿਹੜੀ ਕੋਈ ਹੋਰ ਸਨੈਚਿੰਗ ਦੀਆਂ ਕੋਈ ਵਾਰਦਾਤਾਂ, ਉਹਨੂੰ ਵੈਰੀਫਾਈ ਕਰਕੇ ਉਹਨਾਂ ਨੂੰ ਵੀ ਟਰੇਸ ਕੀਤਾ ਜਾਊਗਾ ਤੇ ਇਹਨਾਂ ਨੂੰ ਨਾਮਜ਼ਦ ਕੀਤਾ। Thank you. ਇਹ ਇੱਕ ਉੱਨੀ ਤਰੀਕ ਨੂੰ ਥਾਣਾ ਸਾਹਨੇਵਾਲ ਤੇ ਏਡੀਸੀਪੀ ਜ਼ੋਨ ਦੋ ਤੇ ਏਸੀਪੀ ਇੰਡਸ ਸਾਊਥ ਦੇ ਏਰੀਏ ਦੇ ਵਿੱਚ, ਥਾਣੇ ਸਾਹਮ- ਸਾਹਨੇਵਾਲ ਦੇ ਏਰੀਏ ਦੇ ਵਿੱਚ ਉੱਥੇ ਇੱਕ ਮਨੀ ਟ੍ਰਾਂਜੈਕਸ਼ਨ ਦੀ ਜਿਹੜੀ ਸ਼ਾਪ ਸੀ, ਉਹਦੇ ਉੱਤੇ ਗਨ ਪੁਆਇੰਟ ਤੇ ਚਾਰ ਬੰਦਿਆਂ ਨੇ ਜਿਹੜੀ ਉੱਥੇ ਵਾਰਦਾਤ ਕੀਤੀ ਸੀ ਤੇ ਉਹਦੇ ਕੋਲੋਂ ਕਰੀਬ ਪਝੱਤਰ ਹਜ਼ਾਰ ਰੁਪਇਆ ਜਿਹੜਾ ਉਹਦੇ ਕੋਲ ਗਨ ਪੁਆਇੰਟ ਤੇ ਖੋਇਆ ਸੀ। ਇਹਦੇ ਵਿੱਚ ਸਾਡੀ ਏਸੀਪੀ ਸਾਊਥ ਹੋਰਾਂ ਦੀ ਸੁਪਰਵਿਜ਼ਨ ਦੇ ਵਿੱਚ ਜਿਹੜਾ ਐਸਐਚਓ ਸਾਹਨੇਵਾਲ ਹੋਰਾਂ ਨੇ ਬੜਾ ਅੱਛਾ ਕੰਮ ਕੀਤਾ। ਇਹਨਾਂ ਨੇ ਇਹਦੇ ਵਿੱਚ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਕੋਲੋਂ ਦੋ ਵੈਪਨ ਜਿਹੜੇ ਆ, ਜਿਹੜੇ ਇਹਨਾਂ ਨੇ ਵਾਰਦਾਤ ਵਰਤੇ ਸੀ, ਉਹ ਜਿਹੜੇ ਆ ਰਿਕਵਰ ਕੀਤੇ ਆ, ਜਿਹਦੇ 'ਚ ਇੱਕ ਬੱਤੀ ਬੋਰ ਹੈ ਜਿਹਦੇ ਨਾਲ ਛੇ ਜਿੰਦਾ ਰੌਂਦ ਹੈ ਤੇ ਪਲੱਸ ਇੱਕ ਬਾਰਾਂ ਬੋਰ ਦਾ ਜਿਹੜਾ ਕੱਟਾ ਹੈ। ਇਹ ਦੋ ਵੈਪਨ, ਦੋ ਮੋਟਰਸਾਈਕਲ, ਬਾਰਾਂ ਹਜ਼ਾਰ ਰੁਪਇਆ ਤੇ ਪਲੱਸ ਜਿਹੜੇ ਦਾਤ ਜਿਹੜੇ ਉਹ ਇਹ ਬਾਕੀ ਬੰਦਿਆਂ ਕੋਲ ਸੀ, ਉਹ ਵੀ ਜਿਹੜੇ ਬਰਾਮਦ ਕੀਤੇ ਆ। ਤੇ ਇਹਨਾਂ ਨੂੰ ਹੁਣ ਮਾਨਯੋਗ ਕੋਰਟ 'ਚ ਪੇਸ਼ ਕਰਕੇ ਹੋਰ ਵੀ ਫਰਦਰ ਸਾਡੀ ਜਿਹੜੀ ਕੋਈ ਹੋਰ ਸਨੈਚਿੰਗ ਦੀਆਂ ਕੋਈ ਵਾਰਦਾਤਾਂ, ਉਹਨੂੰ ਵੈਰੀਫਾਈ ਕਰਕੇ ਉਹਨਾਂ ਨੂੰ ਵੀ ਟਰੇਸ ਕੀਤਾ ਜਾਊਗਾ ਤੇ ਇਹਨਾਂ ਨੂੰ ਨਾਮਜ਼ਦ ਕੀਤਾ। Thank you.